ਸ਼ੌਕਤ ਅਲੀ ਕਮਰ ਜੀ ਦੀ ਹੈ ਕਵਿਤਾ ਗੁੰਝਲ ਵਾਂਗਰ ਖੁੱਲ ਜਾਵਾਂਗਾ ਗੁੰਝਲ ਵਾਂਗਰ ਖੁੱਲ ਜਾਵਾਂਗਾ ਨੇਰੀ ਵਾਂਗਰ ਚੁੱਲ ਜਾਵਾਂਗਾ ਮੈਂ ਵੇਲੇ ਦਾ ਡੂੰਗਾ ਨਾਵਲ ਵਰਕਾ ਵਰਕਾ ਥਲ ਜਾਵਾਂਗਾ ਸਾਰੇ ਜਗ ਨੂੰ ਸੁਰਤਾਂ ਦੇ ਕੇ ਸਾਰੇ ਜਗ ਨੂੰ ਸੁਰਤਾਂ ਦੇ ਕੇ ਸੁਫਨੇ ਵਾਂਗਰ ਪੁੱਲ ਜਾਵਾਂਗਾ ਮੇਰੀ ਹਸਤੀ ਸੱਤ ਸਮੁੰਦਰ ਕਤਰਾ ਕਤਰਾ ਡੁੱਲ ਜਾਵਾਂਗਾ ਮੈਂ ਪਿਆਰਾਂ ਦਾ ਸੁੱਚਾ ਗਹਿਣਾ ਮੈਂ ਪਿਆਰਾਂ ਦਾ ਸੁੱਚਾ ਗਹਿਣਾ ਕੱਖਾਂ ਨਾਲ ਵੀ ਤੁਲ ਜਾਵਾਂਗਾ ਕੰਡਿਆਂ ਦਾ ਮੈਂ ਸਾਥ ਨਹੀਂ ਦੇਣਾ ਕੰਡਿਆਂ ਦਾ ਮੈਂ ਸਾਥ ਨਹੀਂ ਦੇਣਾ ਫੁੱਲਾਂ ਦੇ ਸੰਗ ਰੁੱਲ ਜਾਵਾਂਗਾ ਕਮਰ ਮੈਂ ਖੁਸ਼ਬੂ ਦਾ ਇੱਕ ਬੱਦਲ ਧਰਤੀ ਦੇ ਵਿੱਚ ਕੁਲ ਜਾਵਾਂਗਾ ਗੁੰਜਲ ਵਾਂਗਰ ਖੁੱਲ ਜਾਵਾਂਗਾ ਨੇਰੀ ਵਾਂਗਰ ਚੁੱਲ ਜਾਵਾਂਗਾ